ਕਾਂਗਰਸ ਦੇ ਸੀਨੀਅਰ ਲੀਡਰ ਰਮਨਜੀਤ ਸਿੱਕੀ ਸਾਡੇ ਨਾਲ ਨੇ। ਇਹਨਾਂ ਨੂੰ ਕਈ ਨਾਵਾਂ ਦੇ ਨਾਲ ਬੁਲਾਇਆ ਜਾਂਦਾ ਹੈ। ਇਹਨਾਂ ਨੂੰ ਬਾਗੀ ਵੀ ਕਿਹਾ ਜਾਂਦਾ ਹੈ, ਇਹਨਾਂ ਨੂੰ ਪੋਟੈਟੋ ਕਿੰਗ ਵੀ ਕਿਹਾ ਜਾਂਦਾ ਹੈ ਅਤੇ ਸਿੱਕੀ ਕਪੂਰ ਦੇ ਨਾਂ ਤੋਂ ਵੀ ਇਹਨਾਂ ਨੂੰ ਜਾਣਿਆ ਜਾਂਦਾ ਹੈ। ਸਿੱਕੀ ਸਾਹਿਬ, ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ।
ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਵੀ ਮੈਨੂੰ ਇਹ ਮੌਕਾ ਦਿੱਤਾ ਕਿ ਜਿੱਥੇ ਤੁਹਾਡੇ ਰਾਹੀਂ ਮੈਂ ਲੋਕਾਂ ਦੇ ਵਿੱਚ ਹੋਰ ਕਲੈਰਿਟੀ ਲਿਆ ਸਕਾਂ ਕਿ ਅਸੀਂ ਇੱਕ ਸਧਾਰਨ ਪਰਿਵਾਰ ਤੋਂ ਉੱਠ ਕੇ ਕਿੱਥੇ ਤੱਕ ਤੁਹਾਡੇ ਨਾਲ ਅੱਜ ਆ ਕੇ ਮੋਢੇ ਨਾਲ ਮੋਢਾ ਲਾ ਕੇ ਇਸ ਸੰਘਰਸ਼ 'ਚ ਖੜ੍ਹੇ ਹਾਂ।
ਮੈਂ ਸਿੱਕੀ ਸਾਹਿਬ ਤੁਹਾਡੇ ਬਾਰੇ ਨਾ ਸਰਚ ਕਰ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਪਰ, ਤੁਹਾਡੇ ਇੰਟਰਵਿਊਜ਼ ਬਹੁਤ ਘੱਟ ਨੇ, ਨਾਮ ਮਾਤਰ ਨੇ। ਪਹਿਲੀ ਗੱਲ ਤੇ ਲੋਕ ਤੁਹਾਡੇ ਉੱਤੇ ਬਹੁਤ ਇਲਜ਼ਾਮ ਲਾਉਂਦੇ ਨੇ ਵੀ ਸਿੱਕੀ ਇਹ ਕਰਤਾ, ਉਹ ਕਰਤਾ, ਤੁਸੀਂ ਜਵਾਬ ਬਹੁਤ ਘੱਟ ਦਿੰਦੇ ਹੋ। ਮੀਡੀਆ ਤੋਂ ਡਰ ਲੱਗਦਾ ਕਿ ਜਾਂ ਇੰਟਰਵਿਊਜ਼, ਸੋਸ਼ਲ ਮੀਡੀਆ ਇਹ ਤੋਂ ਥੋੜ੍ਹਾ ਜਿਹਾ ਗੈਪ ਬਣਾ ਕੇ ਰੱਖਦੇ ਆ ਤੁਸੀਂ?
ਇੱਕ ਨਾ ਮੇਰੇ ਫਾਦਰ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਕਦਰ ਖੋ ਦੇਤਾ ਹੈ ਰੋਜ਼ ਕਾ ਆਨਾ ਜਾਣਾ, ਕਿ ਜਦੋਂ ਤੁਸੀਂ ਰੋਜ਼ ਕਿਸੇ ਨੂੰ ਆਉਣ ਜਾਣ ਲੱਗ ਪਓ ਨਾ, ਤਾਂ ਤੁਹਾਡੀ ਆਪਣੀ ਕਦਰ ਕੀਮਤ ਘੱਟ ਜਾਂਦੀ ਹੈ।
ਹੂੰ ਜੀ।
ਸੋ ਮੈਂ ਇਹ ਵਿਸ਼ਵਾਸ ਰੱਖਦਾ ਕਿ ਬੋਲਣ ਨਾਲੋਂ ਤਾਂ ਤੁਸੀਂ ਕੰਮ ਕਰਕੇ ਵਿਖਾਓ ਤੇ ਉਹ ਚੰਗਾ ਹੈ।
ਹਾਂ, ਅੱਛਾ, ਤੁਸੀਂ ਸਟਾਰਟਿੰਗ ਦੇ ਵਿੱਚ ਹੀ ਫਾਦਰ ਸਾਹਿਬ ਦਾ ਜ਼ਿਕਰ ਕਰ ਦਿੱਤਾ, ਆਪਾਂ ਉਹਨਾਂ ਦੇ ਬਾਰੇ ਵੀ ਚਰਚਾ ਕਰਾਂਗੇ, ਪਰ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਜਾਣਨਾ ਚਾਹੁੰਦਾ ਕਿ ਰਮਨਜੀਤ ਸਿੱਕੀ ਕਿੱਥੋਂ ਸ਼ੁਰੂ ਹੁੰਦੇ ਨੇ, ਕਿਉਂਕਿ ਤੁਹਾਡੇ ਲਈ ਕਿਹਾ ਜਾਂਦਾ ਵੀ ਤੁਸੀਂ ਇੱਕ ਸਿਲਵਰ ਸਪੂਨ ਬॉय ਹੋ, ਤੁਸੀਂ ਪੜ੍ਹਨ ਗਏ ਵਿਦੇਸ਼ ਦੇ ਵਿੱਚ, ਚਲੋ ਧਰਤੀ ਨਾਲ ਜੁੜੇ ਸੀ, ਮਿੱਟੀ ਨਾਲ ਜੁੜੇ, ਫਿਰ ਵਾਪਸ ਆਏ। ਮੈਂ ਜਾਣਨਾ ਚਾਹੁੰਦਾ ਕਿ ਰਮਨਜੀਤ ਸਿੱਕੀ ਦਾ ਸਫ਼ਰ ਕਿੱਥੋਂ ਸ਼ੁਰੂ ਹੁੰਦਾ, ਰਾਜਨੀਤੀ ਦੇ ਵਿੱਚ ਕਿਵੇਂ ਆਉਂਦੇ ਨੇ, ਕੌਣ ਲਿਆਉਂਦਾ, ਫਾਦਰ ਸਾਹਿਬ ਦੀ ਕਿੰਨਾ ਕੁ ਪੋਲੀਟੀਕਲ ਕਰੀਅਰ ਦੇ ਵਿੱਚ ਕਿੰਨਾ ਕੁ ਯੋਗਦਾਨ ਹੈ ਤੁਹਾਡੇ?
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਬਹੁਤ ਹੀ ਇੱਕ ਹੰਬਲ ਪਰਿਵਾਰ ਚੋਂ, ਬੜੇ ਛੋਟੇ ਪਰਿਵਾਰ ਚੋਂ, ਬੜੇ ਗਰੀਬ ਪਰਿਵਾਰ ਚੋਂ।
ਜੀ।
ਮੇਰੇ ਫਾਦਰ ਸਾਹਿਬ ਚਾਰ ਭਰਾ ਸਨ ਔਰ ਕੋਈ ਬਾਹਲਾ ਸਾਡੇ ਕੋਲ ਸਰਮਾਇਆ ਹੈ ਨਹੀਂ ਸੀ, ਨਾ ਹੀ ਸਾਡੇ ਕੋਲ ਕੋਈ ਜਾਇਦਾਦ ਸੀ।
ਹੂੰ ਹੂੰ
ਸੋ ਉਹ ਨੌਕਰੀ ਲੱਭਣ ਲੱਭਦਿਆਂ ਲੱਭਦਿਆਂ ਜਲੰਧਰ ਆਏ।
ਜੀ।
ਉਹਨਾਂ ਨੇ ਕੋਲਡ ਸਟੋਰੇਜ ਦੇ ਵਿੱਚ ਬਤੌਰ ਸਟੋਰ ਕੀਪਰ ਨੌਕਰੀ ਕੀਤੀ।
ਅੱਛਾ।
ਔਰ ਪੜ੍ਹਾਈ ਉਹਨਾਂ ਨੇ ਕਾਫੀ ਬੀਏ ਇਕਨੋਮਿਕਸ ਆਨਰਸ ਉਹਨਾਂ ਨੇ ਕੀਤੀ ਸੀ ਹੁਸ਼ਿਆਰਪੁਰ ਤੋਂ, ਉਦੋਂ ਪੰਜਾਬ ਯੂਨੀਵਰਸਿਟੀ ਇੱਥੇ ਹੁੰਦੀ ਸੀ।
ਅੱਛਾ ਜੀ। ਇਹ ਇਹ ਕਿਹੜੀ ਸੰਨ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਲਗਭਗ ਉੱਨੀ ਸੌ ਪੈਂਹਠ ਕੁ ਦੀ ਗੱਲ ਹੈ ਜੀ।
ਠੀਕ ਹੈ।
ਤੇ ਉਹਦੇ ਤੋਂ ਬਾਅਦ ਉਹ ਚਾਹੁੰਦੇ ਸਨ ਕਿ ਉਹ ਕੰਪੀਟੀਸ਼ਨ ਕਲੀਅਰ ਕਰਕੇ ਕੋਈ ਆਫਿਸਰ ਲੱਗਦੇ, ਪਰ ਸਾਡੇ ਗ੍ਰੈਂਡਫਾਦਰ ਨੇ ਸਾਰੇ ਪਰਿਵਾਰ ਨੂੰ, ਭਰਾਵਾਂ ਨੂੰ, ਚਾਰਾਂ ਨੂੰ ਬਿਠਾ ਕੇ ਇਹੀ ਸਲਾਹ ਦਿੱਤੀ ਕਿ ਤੁਸੀਂ ਇਕੱਠਿਆਂ ਹੋ ਕੇ ਕੋਈ ਕੰਮ ਕਰੋ ਕਿ ਇੱਕ ਵੱਧ ਜਾਏਗਾ, ਦੂਜੇ ਥੱਲੇ ਰਹਿ ਜਾਣਗੇ, ਕੱਲ੍ਹ ਨੂੰ ਇੱਕ ਦੂਜੇ ਨੂੰ ਮਿਲੋਗੇ ਤਾਂ ਤੁਹਾਨੂੰ ਆਪਸ 'ਚ ਵੀ ਸ਼ਰਮ ਮਹਿਸੂਸ ਹੋਣੀ ਆ।
ਜੀ। ਜੀ।
ਤੇ ਕਿਉਂ ਨਾ ਤੁਸੀਂ ਇਕੱਠੇ ਰਹੋ ਤੇ ਇਕੱਠੇ ਵਧੋ, ਜਿੰਨੇ ਵਧੋਗੇ ਇਕੱਠੇ ਵਧੋਗੇ, ਜੇ ਨਾ ਵਧੋਗੇ ਤਾਂ ਥੱਲੇ ਵੀ ਇਕੱਠੇ ਹੀ ਰਹੋਗੇ, ਰਹੋਗੇ ਇਕੱਠੇ।
ਇਕੱਠੇ ਰਹੋਗੇ, ਰਹੋਗੇ ਇਕੱਠੇ।
ਸੋ ਸਾਡੇ ਫਾਦਰ ਸਾਹਿਬ ਨੇ ਉਸ ਫਿਲਾਸਫੀ ਨੂੰ ਅਡਾਪਟ ਕੀਤਾ। ਉਹ ਇੱਥੇ ਆਏ, ਉਹਨਾਂ ਨੇ ਸਟੋਰ ਕੀਪਰ ਦੇ ਨੌਕਰੀ ਜਿਹੜੀ ਇੱਥੇ ਵਾਲੀਆ ਕੋਲਡ ਸਟੋਰੇਜ ਦੇ ਵਿੱਚ ਜੁਆਇਨ ਕੀਤੀ ਔਰ ਉਹਨਾਂ ਦੇ ਬਹੁਤ ਅਜ਼ੀਜ਼ ਦੋਸਤ ਸਨ ਸਰਦਾਰ ਗੁਰਬਚਨ ਜਗਤ, ਜਿਹੜੇ ਡੀਜੀਪੀ ਬੀਐਸਐਫ ਰਿਟਾਇਰ ਹੋਏ।
ਹੂੰ। ਓਕੇ।
ਉਹ ਆਈਪੀਐਸ ਬਣ ਗਏ, ਇਕੱਠੇ ਪੜ੍ਹਦੇ ਹੁੰਦੇ ਸੀ।
ਅੱਛਾ।
ਉਹ ਉਧਰ ਨੂੰ ਚਲੇ ਗਏ, ਕੰਪੀਟੀਸ਼ਨ ਕਲੀਅਰ ਕਰ ਲਿਆ।
ਹੂੰ।
ਇਹਨਾਂ ਨੇ ਫਿਰ ਫਾਦਰ ਸਾਹਿਬ ਦੀ ਗੱਲ ਮੰਨ ਕੇ ਪਿੱਛੇ ਆ ਗਏ ਤੇ ਇਹ ਉਧਰ ਨੂੰ ਨਹੀਂ ਜਾ ਪਾਏ। ਤੇ ਆ ਕੇ ਇਹਨਾਂ ਨੇ ਇੱਥੇ ਉਹ ਗੁਰਬਚਨ ਅੰਕਲ ਜਦੋਂ ਆਏ ਤੇ ਕੁਦਰਤੀ ਉਹਨਾਂ ਦੀ ਪੋਸਟਿੰਗ ਇੱਥੇ ਆ ਗਈ ਜਲੰਧਰ।
ਹੂੰ।
ਉਹਨਾਂ ਦੇ ਅਸ਼ਨੀ ਕੁਮਾਰ ਇੱਕ ਆਈਜੀ ਹੁੰਦੇ ਸੀ, ਉਹਨਾਂ ਕੋਲ ਇੱਕ ਸਤਾਈ ਏਕੜ ਜਾਂ ਪੱਚੀ ਏਕੜ ਦੀ ਜ਼ਮੀਨ ਉਹਨਾਂ ਦੇ ਸਹੁਰਿਆਂ ਦੀ ਇੱਥੇ ਹੁੰਦੀ ਸੀ, ਫਾਜ਼ਲਪੁਰ, ਜਿਹੜਾ ਸਾਡਾ ਹੁਣ ਪਿੰਡ ਆ।
ਹੂੰ।
ਉਹ ਉਹਨਾਂ ਨੇ ਕਿਤੇ ਆਪਣੇ ਸਬਆਰਡੀਨੇਟ ਅਫਸਰ ਨੂੰ ਕਿਹਾ ਕਿ ਵੀ ਮੇਰੀ ਇੱਥੇ ਜ਼ਮੀਨ ਹੈ, ਮੈਂ ਠੇਕੇ ਤੇ ਦੇਣੀ ਹੈ।
ਹੂੰ।
ਉਹਨਾਂ ਨੇ ਅਸ਼ਨੀ ਅੰਕਲ ਨੇ ਮੇਰੇ ਫਾਦਰ ਸਾਹਿਬ ਨੂੰ ਫੋਨ ਮਤਲਬ ਬੁਲਾਇਆ ਤੇ ਉਹਨਾਂ ਨੇ ਕਿਹਾ ਕਿ ਵੀ ਸਰਦਾਰ ਕਪੂਰ ਸਿੰਘ, ਤੂੰ ਵਾਹੀ ਵੂਹੀ ਕਰਨੀ ਆ ਤਾਂ ਆਹ ਠੇਕੇ ਤੇ ਜ਼ਮੀਨ ਮਿਲਦੀ ਆ ਤੇ ਤੇਰਾ ਕੀ ਇਰਾਦਾ ਹੈ?
ਹੂੰ।
ਤੇ ਉਹ ਕਹਿੰਦੇ ਵੀ ਮੇਰੇ ਕੋਲ ਪੈਸੇ ਪੂਸੇ ਤਾਂ ਠੇਕੇ ਦੇਣ ਜੋਗੇ ਹੈ ਨਹੀਂ, ਕਮਾ ਕੇ ਮੈਂ ਵਿੱਚੋਂ ਜ਼ਰੂਰ ਹਰ ਸਾਲ ਦੇ ਦੂੰਗਾ।
ਹੂੰ। ਹੂੰ।
ਸੋ ਉਹਨਾਂ ਨੇ ਐਜ਼ ਪਰ my father ਕਿ ਉਹਨਾਂ ਨੇ ਪਹਿਲੇ ਸਾਲ ਦਾ ਠੇਕਾ ਮੇਰੇ ਸਰਦਾਰ ਗੁਰਬਚਨ ਜਗਤ ਜੀ ਨੇ ਉਹਨਾਂ ਨੇ ਆਪਣੇ ਆਫੀਸਰ ਨੂੰ ਦਿੱਤਾ ਕਿ ਚਲੋ ਜੀ, ਮੈਂ ਤੁਹਾਡੀ ਜ਼ਮੀਨ ਠੇਕੇ ਤੇ ਚੜਵਾ ਦੇਣਾ।
ਹੂੰ।
ਤੇ ਉਹ ਤੋਂ ਬਾਅਦ ਫਿਰ ਇਹ ਜਾਗ ਜਿਹੜਾ ਸਾਡੇ ਘਰ 'ਚ ਲੱਗ ਗਿਆ। ਮੇਰੇ ਫਾਦਰ ਨੇ ਆਪਣੇ ਬਾਕੀ ਭਰਾਵਾਂ ਨੂੰ ਵੀ ਇੱਥੇ ਸੱਦ ਲਿਆ।
ਹੂੰ।
ਉਹਨਾਂ ਤਿੰਨਾਂ ਚਾਰਾਂ ਚੋਂ ਇੱਕ ਭਰਾ ਫਿਰ ਕੈਨੇਡਾ ਚਲੇ ਗਏ। ਉਹ ਪਹਿਲਾਂ ਨੇਵੀ 'ਚ ਸਨ, ਨੇਵੀ ਛੱਡ ਕੇ ਫਿਰ ਇੱਥੇ ਆਏ।
ਜੀ।
ਉਹਨਾਂ ਨੇ ਕੋਚਿੰਗ ਦਾ ਕੋਰਸ ਕਰਕੇ ਅੰਮ੍ਰਿਤਸਰ ਖਾਲਸਾ ਕਾਲਜ ਕੋਚ ਰਹੇ ਬਾਸਕਟਬਾਲ ਦੇ ਕੁਛ ਇੱਕ ਦੋ ਸਾਲ।
ਹੂੰ।
ਜਦੋਂ ਇਕਹੱਤਰ ਦੀ ਵਾਰ ਲੱਗੀ ਉਦੋਂ ਇੱਥੇ ਸਨ।
ਜੀ।
ਉਹ ਤੋਂ ਬਸ ਇੱਕ ਦੋ ਸਾਲਾਂ ਬਾਅਦ ਉਹ ਕੈਨੇਡਾ। ਉਹਨਾਂ ਨੇ ਉਦੋਂ ਬੜਾ ਦੌਰ ਚੱਲਿਆ ਸੀਗਾ ਕਿ ਲੋਕ ਕਹਿੰਦੇ ਸੀ ਕਿ ਵੀ ਜੇ ਤਰੱਕੀ ਕਰਨੀ ਆ ਤਾਂ ਬਾਹਰ ਚੱਲ ਜਾਓ, ਸਪੈਸ਼ਲੀ ਦੁਆਬੇ ਦੇ ਵਿੱਚ।
ਤੇ ਫਿਰ ਹਾਂ।
ਤੇ ਉਹ ਉਸ ਦੌਰ
ਫਿਰ ਜਿਹੜੀ ਉਹ ਅੱਠ ਕਿੱਲੇ ਅ, ਠੇਕੇ ਤੇ ਲਈ ਜ਼ਮੀਨ, ਫਿਰ ਉੱਥੇ ਕਿਹੜੀ ਫਸਲ ਅ, ਲਾਈ ਸਭ ਤੋਂ ਪਹਿਲਾਂ?
ਅਸੀਂ ਆਲੂ ਜੀ, ਸਾਰਿਆਂ ਨਾਲੋਂ ਪਹਿਲਾਂ ਅਸੀਂ ਆਲੂਆਂ ਨਾਲ ਹੀ ਸ਼ੁਰੂ ਹੋਏ, ਕਿਉਂਕਿ ਫਾਦਰ ਸਾਹਿਬ ਉਦੋਂ ਤਿੰਨ ਚਾਰ ਸਾਲ ਉਹਨਾਂ ਨੇ ਕੋਲਡ ਸਟੋਰੇਜ ਦੇ ਵਿੱਚ ਆਲੂਆਂ ਦੇ ਹੈਂਡਲ ਕਰਦੇ ਸੀਗੇ ਤੇ ਉਹਦੀ ਮਾਰਕੀਟਿੰਗ ਨੂੰ ਉਹ ਚੰਗੀ ਤਰ੍ਹਾਂ ਸਮਝ ਚੁੱਕੇ ਸਨ।
ਤਾਈਓ ਹਾਂ, ਉੱਥੋਂ ਉਹਨਾਂ ਨੂੰ ਭੇਤ ਪੈ ਗਿਆ ਵੀ ਹੂੰ।
ਭੇਤ ਪੈ ਗਿਆ ਕਿ ਆਲੂ ਵਿਕਦਾ ਕਿੱਦਾਂ।
ਹੁਣ ਪੈਦਾ ਕਰਨ ਵਾਲਾ ਕੰਮ ਰਹਿ ਰਹਿ ਗਿਆ ਸੀ।
ਹੂੰ
ਉਹ ਕੁਦਰਤ ਨੇ, ਜਿੱਦਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਉਹ ਤੁਹਾਨੂੰ ਉੱਥੇ ਕਿਤੇ ਖੜਨਾ ਹੁੰਦਾ, ਤੇ ਉਹ ਗੁਰਬਚਨ ਅੰਕਲ ਨੇ ਵੀ ਆ ਕੇ ਉਹ, ਮਤਲਬ ਤੁਸੀਂ ਦੇਖੋ ਨਾ, ਕੋਇਨਸੀਡੈਂਟ ਹੈ ਕਿ ਉਹ ਇੱਥੇ ਕਿੱਦਾਂ ਆ ਗਏ, ਫਿਰ ਉਹਨਾਂ ਦੇ ਆਈ ਜੀ ਕੋਲ ਜ਼ਮੀਨ ਕਿੱਦਾਂ ਆ ਗਈ, ਉਹ ਪੱਚੀ ਏਕੜ ਜ਼ਮੀਨ ਜਿਹੜੀ ਆ ਉਹ ਸਾਨੂੰ ਕਿੱਦਾਂ ਠੇਕੇ ਤੇ ਮਿਲ ਗਈ।
ਹੂੰ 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 ਹੂੰ
ਸਾਡੇ ਕੋਲ ਤਾਂ ਪੈਸਾ ਹੀ ਨਹੀਂ ਕੋਈ, ਅਸੀਂ ਤਾਂ ਦਿਹਾੜੀਆਂ ਕਰਨ ਵਾਲੇ ਬੰਦੇ ਸਨ।
ਅੱਛਾ।
ਤੇ ਉਹ ਕੁਦਰਤ ਨੇ ਜਿੱਦਾਂ ਸਾਨੂੰ ਚੱਕਣਾ ਸੀਗਾ, ਤੇ ਮਿਹਨਤੀ ਸਾਡਾ ਪਰਿਵਾਰ ਪਹਿਲਾਂ ਤੋਂ ਬਹੁਤ ਜ਼ਿਆਦਾ।
ਸਭ ਤੋਂ ਪਹਿਲਾਂ ਮਤਲਬ ਅੱਠ ਕਿੱਲਿਆਂ ਦੇ ਵਿੱਚ ਤੁਸੀਂ ਮਿਹਨਤ ਕੀਤੀ, ਉੱਥੇ ਆਲੂ ਲਾਇਆ। ਤੇ ਜੇ ਮੈਂ ਹੁਣ ਪੁੱਛਾਂ, ਹੁਣ ਕਿੰਨੀ ਪੈਲੀ ਆ ਸਿੱਕੀ ਪਰਿਵਾਰ ਦੇ ਕੋਲ?
ਪਰਮਾਤਮਾ ਦੀ ਬੜੀ ਕਿਰਪਾ ਹੈ ਜੀ, ਬਹੁਤ ਕਿਰਪਾ ਹੈ।
ਹਾਂ।
ਮੈਂ ਕਿ ਇਹ ਨਾ ਜੀ, ਸਾਡੇ ਪਰਿਵਾਰ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਗੁਣ ਹੈ ਕਿ ਅਸੀਂ ਕਦੀ ਵੀ ਜੋ ਸਾਡੇ ਕੋਲ ਹੈ ਅਸੀਂ ਉਹਦਾ ਕਦੀ ਹੰਕਾਰ ਨਹੀਂ ਕਰਦੇ, ਨਾ ਹੀ ਸਾਨੂੰ ਇਹ ਸਿਖਾਇਆ।
ਹੂੰ
ਕਿਉਂਕਿ ਅਸੀਂ ਕਈ ਵਾਰੀ ਇਤਿਹਾਸ ਦੇਖਦੇ ਹਾਂ ਕਿ ਬਹੁਤ ਉੱਤੇ ਗਏ ਗਏ ਬੰਦੇ ਜਦੋਂ ਡਿੱਗਦੇ ਆ ਨਾ ਜੀ, ਤੇ ਉਹਨਾਂ ਉਹਨਾਂ ਦਾ ਪੱਲੇ ਕੁਛ ਨਹੀਂ ਰਹਿ ਜਾਂਦਾ।
ਹੂੰ
ਸੋ ਰੱਬ ਤੋਂ ਆਸਰਾ ਲੈ ਕੇ ਕਰਦੇ ਆ ਕਿ ਜੋ ਹੈਗਾ ਉਹ ਸਾਡਾ ਸਿੱਕੀ ਕਪੂਰ ਜਾਂ ਸਹੋਤਾ ਪਰਿਵਾਰ ਦਾ ਨਹੀਂ ਹੈ, ਉਹ ਪਰਮਾਤਮਾ ਦਾ ਹੀ ਆ, ਉਹ ਉਹਦੀ ਮਰਜ਼ੀ ਆ ਜਿੰਨੀ ਦੇਰ ਤੱਕ ਰੱਖਣ ਰਹਿਣਾ।
ਹੂੰ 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 ਅੱਛਾ, ਤੁਹਾਨੂੰ ਇੱਕ ਗੱਲ ਤਾਂ ਕਲੀਅਰ ਹੋ ਗਈ ਹੋਣੀ ਆ ਵੀ ਜਿਹੜੀ ਮੈਂ ਸਟਾਰਟਿੰਗ ਦੇ ਵਿੱਚ ਆਖੀ ਸੀਗੀ ਵੀ ਪੋਟੈਟੋ ਕਿੰਗ, ਬਾਗੀ ਤੇ ਸਿੱਕੀ ਕਪੂਰ ਦੇ ਨਾਂ ਤੋਂ ਇਹਨਾਂ ਨੂੰ ਜਾਣਿਆ ਜਾਂਦਾ। ਹੁਣ ਤੁਹਾਨੂੰ ਪੋਟੈਟੋ ਕਿੰਗ ਵਾਲੀ ਤਾਂ ਗੱਲ ਪਤਾ ਲੱਗ ਗਈ, ਬਾਕੀ ਦੋ ਗੱਲਾਂ ਨੇ ਉਹ ਵੀ ਤੁਹਾਨੂੰ ਇੰਟਰਵਿਊ ਦੇ ਅੱਗੇ ਅੱਗੇ ਦੱਸੀ ਜਾਵਾਂਗੇ ਵੀ ਉਹ ਕਿਉਂ ਇਹਨਾਂ ਨੂੰ ਕਹਿੰਦੇ ਆ। ਪਰਿਵਾਰ ਦੇ ਵਿੱਚ ਜਿਵੇਂ ਹੁਣ ਤੁਹਾਡੇ ਇੱਕ ਬੇਟਾ ਹੈ ਸ਼ਾਇਦ, ਜੇ ਮੈਂ ਗਲਤ ਨਾ ਹੋਵਾਂ ਤਾਂ।
ਅਸੀਂ ਜਦੋਂ ਸਾਡੇ ਫੋਰ ਫਾਦਰਸ, ਚਾਰ ਭਰਾ ਸਨ ਸਾਡੇ ਫਾਦਰ ਸਾਹਿਬ, ਉਹ ਇਕੱਠੇ ਰਹੇ।
ਜੀ। ਹੂੰ
ਅਸੀਂ ਉਹਨਾਂ ਦੇ ਛੇ ਮੁੰਡੇ ਹਾਂ, ਅਸੀਂ ਇਕੱਠੇ ਹਾਂ, ਤੇ ਸਾਡੇ ਅੱਗੇ ਦਸ ਮੁੰਡੇ ਆ, ਉਹ ਇਕੱਠੇ ਆ ਜੀ।
ਹੂੰ ਅੱਛਾ। ਹੂੰ ਸਾਰੇ ਇਕੱਠੇ ਨੇ?
ਸਾਰੇ ਇਕੱਠੇ ਆ ਜੀ, ਕੋਈ ਇੱਕ ਪੈਸੇ ਦਾ ਵੀ ਕਿਸੇ ਦੇ ਮਨ ਦੇ ਵਿੱਚ ਇਹ ਨਹੀਂ।
ਨਹੀਂ ਤਾਂ ਮੈਨੂੰ ਲੱਗਦਾ ਵੀ ਆਮ ਘਰਾਂ ਦੇ ਵਿੱਚ ਜਿਵੇਂ ਦੇਖੀਦਾ ਹੀ ਆ, ਤੁਸੀਂ ਵੀ ਸੁਣਦੇ ਹੋਵੋਗੇ, ਪਿੰਡਾਂ 'ਚ ਰਹਿੰਦੇ ਆ, ਵੀ ਜਿਹਦੀਆਂ ਕਿਤੇ ਦੋ ਚਾਰ ਕਿੱਲੇ ਹੈਗੇ ਆ ਤੇ ਗਾਂਹ ਭਰਾ ਜਿਹੜੇ ਪੰਜ ਛੇ ਆ ਉਹ ਉਹਨਾਂ ਨੂੰ ਹੀ ਵੰਡਣ ਲੱਗ ਜਾਂਦੇ ਆ। ਉਹ ਸਗੋਂ ਮੈਨੂੰ ਲੱਗਦਾ ਵੀ ਉਹ ਵਧਣਾ ਤਾਂ ਕੀ ਆ, ਉਹ ਘੱਟ ਜਾਂਦਾ।
ਇਹੀ ਪੰਜਾਬ ਦੀ ਤਰਾਸਦੀ ਹੈ ਜੀ।
ਹੂੰ
ਜੇ ਅਸੀਂ ਦੇਖੋ, ਜੇ ਅੱਜ ਅਸੀਂ ਆਪਣੀ ਜਾਇਦਾਦ ਨੂੰ ਵੰਡ ਲਈਏ ਸਾਰੇ, ਜਿੰਨੇ ਅਸੀਂ ਮੈਂਬਰਸ ਆ, ਬੱਚੇ ਆ, ਅਸੀਂ ਆ, ਸਾਡੇ ਫਾਦਰ ਸਾਹਿਬ ਸੀਗੇ, ਤੇ ਅਸੀਂ ਵੀ ਤੇ ਕੋਈ ਬਾਹਲੇ ਕੋਈ ਜ਼ਗੀਰਦਾਰ ਨਹੀਂ ਬਣਾਂਗੇ।
ਹੂੰ ਹੂੰ ਹੂੰ
ਸਾਡੇ ਕੋਲ ਵੀ ਲੈਂਡ ਹੋਲਡਿੰਗਸ ਜੇ ਡਿਵਾਈਡ ਹੋ ਜਾਣਗੀਆਂ ਤਾਂ ਉਨੀਆਂ ਕੀ ਰਹਿ ਜਾਣੀਆਂ, ਕੋਈ ਬਾਹਲੀ ਵੱਡੀ ਗੱਲ ਨਹੀਂ।
ਜੀ। ਹਾਂ।
ਉਹ ਕਿਉਂਕਿ ਕੰਬਾਈਨਡ ਆ ਤਾਂ ਬਹੁਤ ਵੱਡਾ ਨਜ਼ਰ ਆ ਰਿਹਾ।
ਜੀ।
ਠੀਕ ਹੈ। ਮੇਰੇ ਚਾਚਾ ਜੀ ਇੱਕ ਦਿਨ ਅਸੀਂ ਸਾਡੇ ਪਿੰਡ ਦੇ ਨਾਲ ਹੀ ਇੱਕ ਬਜ਼ੁਰਗ ਸਨ, ਉਹ ਪੂਰੇ ਹੋ ਗਏ, ਉਹਨਾਂ ਦੇ ਦੋ ਬੇਟੇ ਸੀ।
ਹੂੰ
ਉਹਨਾਂ ਨੇ ਚਾਚਾ ਜੀ ਨੂੰ ਕਿਹਾ ਕਿ ਵੀ ਸਾਨੂੰ ਆ ਕੇ ਸਾਡੀ ਤਕਸੀਮ ਕਰ ਦਿਓ ਕਿ ਅਸੀਂ ਇਕੱਠੇ ਨਹੀਂ ਰਹਿਣਾ।
ਅੱਛਾ।
ਤੇ ਅਸੀਂ ਉਹਨਾਂ ਕੋਲ ਗਏ, ਮੈਨੂੰ ਅੱਜ ਵੀ ਚੇਤੇ ਆ, ਮੈਂ ਉਦੋਂ ਕੈਨੇਡਾ ਤੋਂ ਹਾਲੇ ਨਵਾਂ ਨਵਾਂ ਹੀ ਆਇਆ ਸੀ, ਤੇ ਉਹਨਾਂ ਕੋਲ ਟਵੰਟੀ ਨਾਈਨ ਏਕੜਸ ਦੇ ਉਹ ਮਾਲਕ ਸਨ ਦੋਨੋਂ ਭਰਾ।
ਜੀ।
ਤੇ ਚਾਚਾ ਜੀ ਨੂੰ ਪਹਿਲਾਂ ਉਹਨਾਂ ਨੇ ਚਾਹ ਪਿਆਈ ਤੇ ਉਹ ਕਹਿੰਦੇ ਸਾਨੂੰ ਅੱਡ ਅੱਡ ਕਰ ਦਿਓ ਕਿ ਕੁਰੇ ਵੰਡ ਦਿਓ, ਜਿੱਦਾਂ ਆਮ ਆਪਾਂ ਪਰਿਵਾਰਾਂ 'ਚ ਵਹਿੰਦੇ ਹਾਂ।
ਜੀ।
ਉਹ ਕਹਿੰਦੇ ਯਾਰ ਉਣੱਤੀਆਂ ਦਾ ਕੀ ਵੰਡਣਾ, ਤੁਸੀਂ ਇੱਦਾਂ ਕਰੋ ਇੱਕ ਕਿੱਲਾ ਹੋਰ ਮੁੱਲ ਲੈ ਲਓ ਤੇ ਮੈਂ ਤੀਹਾਂ ਨੂੰ ਪੰਦਰਾਂ ਪੰਦਰਾਂ ਵੰਡ ਦਊਂਗਾ।
ਹੂੰ। ਪੰਦਰਾਂ, ਠੀਕ ਹੈ।
ਤੇ ਅਸੀਂ ਇੰਨਾ ਕਹਿ ਕੇ ਤੇ ਉਹਨਾਂ ਨੂੰ ਆ ਗਏ। ਤੇ ਮੈਂ ਰਾਹ 'ਚ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਚਾਚਾ ਜੀ ਤੁਸੀਂ ਤੇ ਹਮੇਸ਼ਾ ਸਾਨੂੰ ਆਖਦੇ ਕਿ ਵੰਡ- ਆਪਾਂ ਅੱਡ ਨਹੀਂ ਹੋਣਾ, ਤੇ ਤੁਸੀਂ ਇਹ ਵੰਡਣ ਵਾਲੀ ਗੱਲ ਕਿੱਦਾਂ ਪ੍ਰਮੋਟ ਕਰਤੀ?
ਹੂੰ। ਹੂੰ।
ਉਹ ਕਹਿੰਦੇ ਇਹ ਨਹੀਂ ਪੁੱਤ ਹੁੰਦਾ, ਇਹ ਸਮਝਾਉਣ ਦੀ ਗੱਲ ਹੁੰਦੀ ਆ ਕਿ ਜੇ ਤੁਸੀਂ ਤੀਹਾਂ ਕਿੱਲਿਆਂ ਜਾਂ ਉਣੱਤੀਆਂ ਕਿੱਲਿਆਂ 'ਚ ਸਰਦਾਰ ਨਹੀਂ ਬਣੇ ਤੇ ਪੰਦਰਾਂ 'ਚ ਕਿਵੇਂ ਤੁਸੀਂ ਸਰਦਾਰ ਰਹਿ ਜਾਓਗੇ?
ਹੂੰ। ਹੂੰ। ਹਾਂ।
ਤੇ ਨੰਬਰ ਦੋ ਕਹਿੰਦੇ ਜਦੋਂ ਇਹਨਾਂ ਨੇ ਇੱਕ ਕਿੱਲਾ ਲੈ ਲਿਆ ਨਾ ਮੁੱਲ, ਫਿਰ ਇਹਨਾਂ ਨੇ ਅੱਡ ਨਹੀਂ ਹੋਣਾ, ਫਿਰ ਇਹਨਾਂ ਨੂੰ ਇਹਨਾਂ ਨੂੰ ਚਾਟ ਲੱਗ ਜਾਣੀ ਹੈ ਕਿ ਹਾਂ ਇਹ ਬਣਦੇ ਆ ਤੇ ਅਸੀਂ ਬਣਾ ਲਈਏ, ਹੋਰ ਬਣਾ ਲਈਏ, ਫਿਰ ਉਹ ਅੱਡ ਵਾਲਾ ਜਿਹੜਾ ਸਿਸਟਮ ਹੈ ਉਹ ਖਤਮ ਹੋ ਜਾਣਾ।
ਹਾਂ, ਫੇਰ ਨਹੀਂ ਹੋਣਾ। ਹਾਂ। ਅੱਛਾ, ਇਹ ਗੱਲ 'ਚ ਕਿੰਨੀ ਕੁ ਸੱਚਾਈ ਆ? ਮੈਨੂੰ ਮੈਂ ਸਰਚ ਕਰਕੇ ਆਇਆ ਤੁਹਾਡੇ ਲਈ ਥੋੜੀ ਬਹੁਤੀ, ਜੇ ਜਿੱਥੇ ਮੈਂ ਰੋਂਗ ਹੋਇਆ ਤੁਸੀਂ ਮੈਨੂੰ ਦੱਸ ਦੇਣਾ, ਰਾਈਟ ਕਰ ਦੇਣਾ। ਕਹਿੰਦੇ ਵੀ ਤੁਹਾਡੇ ਫਾਦਰ ਸਾਹਿਬ ਨੂੰ ਸੰਦਾਂ ਦੇ ਨਾਲ, ਖੇਤੀ ਸੰਦਾਂ ਦੇ ਨਾਲ, ਜਿਵੇਂ ਟਰੈਕਟਰ ਹੋ ਗਿਆ ਜਾਂ ਹੋਰ ਚੀਜ਼ਾਂ ਨੇ, ਉਹਨਾਂ ਦੇ ਨਾਲ ਇੰਨਾ ਕੁ ਜ਼ਿਆਦਾ ਪਿਆਰ ਸੀ, ਖਾਸ ਤੌਰ ਦੇ ਉੱਪਰ ਟਰੈਕਟਰਾਂ ਨੂੰ। ਕਹਿੰਦੇ ਵੀ ਇੱਕ ਸਮੇਂ ਦੇ ਉੱਪਰ ਆ ਕੇ ਵੀ ਸਰਦਾਰ ਕਪੂਰ ਸਿੰਘ ਹੋਣਾ ਦੇ ਕੋਲ ਜਿਵੇਂ ਮੰਨ ਲਓ ਸੌ ਟਰੈਕਟਰ ਸੀਗਾ, ਤੇ ਕਹਿੰਦੇ ਵੀ ਉਹ ਸਾਲ ਬਾਅਦ ਇੱਕ ਪ੍ਰੋਗਰਾਮ ਕਰਦੇ ਸੀਗੇ ਤੇ ਜਿਹੜਾ ਬੰਦਾ ਬੰਦੇ ਕੋਲ ਇੱਕ ਟਰੈਕਟਰ ਬੜਾ ਸ਼ਾਨਦਾਰ ਉਹਨੇ ਸੰਭਾਲ ਕੇ ਰੱਖਿਆ ਹੁੰਦਾ ਸੀ, ਤੇ ਕਹਿੰਦੇ ਉਹਨੂੰ ਇਨਾਮ ਦੇ ਵਜੋਂ ਪੰਜ ਹਜ਼ਾਰ ਕਿ ਇਕਵੰਜਾ ਸੌ ਰੁਪਈਆ ਦਿੱਤਾ ਜਾਂਦਾ ਸੀਗਾ ਵੀ ਤੂੰ ਮੇਰੇ ਟਰੈਕਟਰ ਨੂੰ ਸਾਂਭ ਕੇ ਰੱਖਿਆ। ਇਸ ਗੱਲ ਨੂੰ ਸੱਚ ਹੈ ਜੀ ਕਿ?
ਬਿਲ ਇਹ ਬਿਲਕੁਲ ਗੱਲ ਸੱਚ ਹੈ। ਇਹ ਇਕੱਲਾ ਸਰਦਾਰ ਕਪੂਰ ਸਿੰਘ ਨਹੀਂ, ਇਹ ਸਾਰੇ ਭਰਾਵਾਂ 'ਚ ਇਹ ਖੂਬੀ ਸੀ ਕਿ ਉਹ ਆਪਣੀਆਂ ਜਿਹੜਾ ਮਤਲਬ ਜੋ ਔਜ਼ਾਰ ਨੇ ਉਹਨਾਂ ਦੇ ਬੜੇ ਮਾਹਰ ਸਨ।
ਹੂੰ। ਹੂੰ। ਅੱਛਾ।
ਮੈਨੂੰ ਅੱਜ ਵੀ ਚੇਤਾ ਹੈ ਕਿ ਅਸੀਂ ਇੱਕ ਟਰੈਕਟਰ, ਸਰਦਾਰ ਜੀ ਕਹਿੰਦੇ ਕਿ ਵੀ ਸਾਨੂੰ ਟਰੈਕਟਰ ਇੱਕ ਸਸਤਾ ਮਿਲਦਾ, ਪਰ ਮਿਲਦਾ ਉੱਥੋਂ ਬੰਬੇ ਤੋਂ ਆ।
ਅੱਛਾ।
ਤੇ ਸਰਦਾਰ ਕਸ਼ਮੀਰ ਸਿੰਘ, ਸਰਦਾਰ ਹਰਦੇਵ ਸਿੰਘ ਦੋ ਛੋਟੇ ਭਰਾ ਸਨ, ਤੇ ਉਹ ਕਹਿੰਦੇ ਕਿ ਸਰਦਾਰ ਜੀ ਕਿੰਨਾ ਕੁ ਸਸਤਾ ਮਿਲਦਾ? ਉਹ ਕਹਿੰਦੇ ਵੀ ਆਪਾਂ ਉਦੋਂ ਦਸ ਕੁ ਹਜ਼ਾਰ ਦਾ ਬੜੀ ਵੱਡੀ ਰਕਮ ਹੁੰਦੀ ਸੀ, ਦਸ ਹਜ਼ਾਰ ਦਾ।
ਬਿਲਕੁਲ।
ਕਹਿੰਦੇ ਸਾਨੂੰ ਦਸ ਕੁ ਹਜ਼ਾਰ ਰੁਪਇਆ ਸਸਤਾ ਮਿਲੂਗਾ ਬੰਬੇ ਤੋਂ।
ਹੂੰ।
ਤੇ ਉਹ ਕਹਿੰਦੇ ਬੰਬਿਓਂ ਲੈ ਲਓ, ਉੱਥੇ ਪਿਆ। ਉਹ ਦੋਵੇਂ ਭਰਾਵਾਂ ਨੇ ਮਾਰੀਆਂ ਛਾਲਾਂ ਤੇ ਬੰਬੇ ਤੋਂ ਚਲਾ ਕੇ ਟਰੈਕਟਰ ਲੈ ਆਏ।
ਅੱਛਾ।
ਹਾਂ, ਮਤਲਬ ਇਹੋ ਜਿਹੀਆਂ ਕਈ ਉਦਾਹਰਨਾਂ ਮੇਰੇ ਕੋਲ ਆ ਇਸ ਪਰਿਵਾਰ 'ਚ।
ਹਾਂ।
ਇੱਕ ਵਾਰੀ ਅਸੀਂ ਇੱਕ ਜ਼ਮੀਨ ਸੀਗੀ ਜਿੱਥੇ ਆਰ ਸੀ ਐਫ ਆ ਕਪੂਰਥਲੇ, ਉਹਦੇ ਬਿਲਕੁਲ ਸਾਹਮਣੇ ਸੜਕ ਦੇ ਦੂਜੇ ਪਾਸੇ, ਤੇ ਸਾਡੇ ਫਾਦਰ ਸਾਹਿਬ ਨੇ ਮਤਲਬ ਸਾਡੇ ਨਾਲ ਸਲਾਹ ਕੀਤੇ ਬਿਨਾਂ ਉਹਦਾ ਸੌਦਾ ਕਰ ਲਿਆ।
ਕਪੂਰਥਲੇ, ਹਾਂ ਜੀ। ਫਾਦਰ ਸਾਹਿਬ ਨੇ। ਅੱਛਾ।
ਹਾਂ, ਉਹ ਸਾਨੂੰ ਦੱਸਿਆ ਨਹੀਂ।
ਹੂੰ।
ਉਹ ਚਾਲੀ ਏਕੜ ਜ਼ਮੀਨ ਸੀ, ਤੇ ਜਦੋਂ ਉਹ ਸਾਨੂੰ ਵਿਖਾਉਣ ਲਗਾਏ ਨਾ ਜੀ, ਤੁਸੀਂ ਮੰਨਣਾ ਨਹੀਂ ਕਿ ਦਸ ਦਸ ਫੁੱਟ ਰੇਤਾ ਟਿੱਬੇ ਸੀ ਉਹਦੇ ਤੇ।
ਅੱਛਾ।
ਤੇ ਉਹ ਕਹਿੰਦੇ ਵੀ ਆਹ ਜ਼ਮੀਨ ਵਿਕਦੀ ਆ, ਦੱਸੋ ਕਾਕਾ ਕੀ ਕਰਨਾ। ਤੇ ਅਸੀਂ ਮਤਲਬ ਮੈਂ ਤੇ ਚਾਚਾ ਜੀ ਹੁਣੀ ਦੋਵੇਂ ਤਿੰਨੇ ਜਾਣੇ ਅਸੀਂ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਪਏ ਕਿ ਇੱਥੇ ਤਾਂ ਕਿਰਲੀਆਂ ਨਹੀਂ ਸੂੰਦੀਆਂ ਤੇ ਇੱਥੇ ਇਹਦਾ ਕੀ ਕਰਾਂਗੇ।
ਹਾਂ।
ਤੇ ਅਸੀਂ ਕਿਹਾ ਕਿ ਉਹ ਮਤਲਬ ਚਾਚਾ ਜੀ ਕਹਿਣ ਲੱਗੇ ਕਿ ਭਾਜੀ ਇੱਥੇ ਇਹ ਤਾਂ ਇਹਦਾ ਬਹੁਤ ਜ਼ਿਆਦਾ ਮਾੜੀ ਜ਼ਮੀਨ ਹੈ, ਗੱਲ ਨਹੀਂ ਬਣਨੀ।
ਗੱਲ ਨਹੀਂ ਬਣਨੀ ਇੱਥੇ,
ਤੇ ਅਸੀਂ ਵਾਪਸ ਆਏ ਤੇ ਰਾਹ 'ਚ ਇੱਕ ਸੈਲਰ ਸੀ, ਉੱਥੋਂ ਬਾਰਦਾਨਾ ਖਰੀਦਣਾ ਸੀ, ਤੇ ਅਸੀਂ ਬਾਹਰ ਚਾਹ ਪੀਣ ਲੱਗ ਪਏ ਤੇ ਸਰਦਾਰ ਜੀ ਅੰਦਰ ਚਲੇ ਗਏ।
ਹੂੰ।
ਤੇ ਉਹ ਜਦੋਂ ਬਾਹਰ ਆਏ ਤੇ ਉਹ ਕਹਿੰਦੇ ਵੀ ਕਾਕਾ, ਮੈਂ ਤੁਹਾਨੂੰ ਪਹਿਲਾਂ ਨਹੀਂ ਦੱਸਿਆ, ਮੈਂ ਲੈ ਚੁੱਕਾ ਜ਼ਮੀਨ, ਤੇ ਅੰਦਰ ਇੱਕ ਗਾਹਕ ਬੈਠਾ ਜਿਨ੍ਹਾਂ ਦਾ ਸੈਲਰ ਆ, ਉਹ ਕਹਿੰਦੇ ਵੀ ਸਾਨੂੰ ਚਾਲੀ ਖੇਤ ਜ਼ਮੀਨ ਚਾਹੀਦੀ ਆ ਤੇ ਮੈਨੂੰ ਪੰਜ ਹਜ਼ਾਰ ਰੁਪਏ ਕਿੱਲੇ ਦਾ ਮੁਨਾਫਾ ਦੇ ਰਹੇ ਆ, ਤੁਸੀਂ ਦੱਸੋ ਕਿ ਅਸੀਂ ਲੈਣੀ ਰੱਖਣੀ ਆ ਕਿ ਵੇਚਣੀ ਆ?
ਅੱਛਾ। ਹਾਂ। ਅੱਛਾ। ਕਹਿੰਦੇ ਵੇਚਣੀ ਆ। ਹਾਂ।
ਤੇ ਉਹ ਚਾਚਾ ਜੀ ਸਾਡੇ, ਕਿਉਂਕਿ ਸਾਨੂੰ ਪਹਿਲਾਂ ਤੋਂ ਬੜਾ ਜ਼ਮੀਨ ਨਾਲ ਬੜਾ ਇਸ਼ਕ ਬੜਾ ਜੀ, ਤੇ ਉਹ ਉਹ ਕਹਿੰਦੇ ਭਾਈ ਜੇ ਸੌਦਾ ਹੋ ਹੀ ਗਿਆ ਫਿਰ ਆਪਾਂ ਕਾਹਨੂੰ ਵੇਚਣੀ ਆ, ਫਿਰ ਆਪਾਂ ਕਰ ਲਾਂਗੇ ਔਖੇ ਸੌਖੇ ਹੋ ਕੇ।
ਹੂੰ।
ਤੇ ਉਹ ਮੈਨੂੰ ਹਾਲੇ ਵੀ ਚੇਤਾ, ਸਾਨੂੰ ਪੰਜ ਛੇ ਸਾਲ ਲੱਗੇ ਜੀ ਉਹ ਚੀਜ਼ ਕਰਾਉਣ ਨੂੰ, ਉਹਨੂੰ ਟਿੱਬਿਆਂ ਟਿੱਬਿਆਂ ਨੂੰ ਬਾਹਰ ਕੱਢ ਕੇ ਉਪਜਾਊ ਕਰਨ ਨੂੰ।
ਅੱਛਾ। ਅੱਛਾ।
ਸੋ ਜ਼ਮੀਨ ਨਾਲ ਬੜਾ ਪਿਆਰ ਹੈ। ਔਰ ਕੀਤੀ ਜੀ ਉਹਦੇ ਨਾਲ ਹੋਰ ਵੀ ਲਈ ਜੀ ਫਿਰ ਪਿੱਛੇ।
ਉਹ ਕਰ ਲਈ ਫਿਰ ਉਪਜਾਊ ਅੱਛਾ।
ਤੇ ਮੈਂ ਤੁਹਾਨੂੰ ਦੱਸਦਾ ਜੀ ਕਿ ਜ਼ਮੀਨ ਦਾ ਪਿਆਰ ਕਿਉਂ ਚੱਲਿਆ ਜੀ।
ਹੂੰ।
ਸਾਡੇ ਫਾਦਰ ਸਾਹਿਬ ਜਿਹੜੇ ਸਾਡੇ ਗ੍ਰੈਂਡਫਾਦਰ ਸੀਗੇ ਸਰਦਾਰ ਚੰਨਣ ਸਿੰਘ, ਉਹਨਾਂ ਉਹ ਦੋ ਭਾਈ ਸੀ, ਨਿਰੰਜਨ ਸਿੰਘ, ਚੰਨਣ ਸਿੰਘ, ਤੇ ਉਹ ਸਕੀਆਂ ਭੈਣਾਂ ਨਾਲ ਵਿਆਹੇ ਸੀ।
ਜੀ। ਠੀਕ ਹੈ।
ਸਾਡੇ ਫਾਦਰ ਸਾਹਿਬ ਜਿੱਦਾਂ ਇੱਕ ਬਾਬੇ ਦੇ ਚਾਰ ਮੁੰਡੇ ਹੋ ਗਏ ਤੇ ਦੂਸਰੇ ਦੇ ਦੋ ਹੋ ਗਏ, ਤੇ ਸਕੀਆਂ ਭੈਣਾਂ ਸਨ, ਤੇ ਉਹ ਕਿਤੇ ਆਪਸ 'ਚ ਜਿੱਦਾਂ ਤੁਸੀਂ ਆ ਪਹਿਲਾਂ ਕਿਹਾ ਕਿ ਡਿਵਾਈਡ ਹੋ ਜਾਂਦੇ ਆ, ਉਹ ਕਿਤੇ ਉਹਨਾਂ ਨੇ ਆਪਸ 'ਚ ਸਲਾਹ ਕੀਤੀ ਹੋਣੀ ਕਿ ਜੇ ਦਾਦੇ ਉਹ ਵੰਡ ਕਰ ਲੈਣ ਤੇ ਅੱਧੀ ਅੱਧੀ ਹੋ ਜੂ,
ਜੀ। ਹੂੰ। ਹੂੰ। ਹਾਂ। ਹੂੰ।
ਨਹੀਂ ਤਾਂ ਇਹਨਾਂ ਦੇ ਮੁੰਡੇ ਤਾਂ ਚਾਰ ਆ, ਸਾਡੇ ਦੋ ਆ, ਸਾਨੂੰ ਹੋਰ ਘੱਟ ਆਊਗੀ।
ਹਾਂ, ਸਾਨੂੰ ਘਾਟਾ ਨਹੀਂ ਆ।
ਤੇ ਉਹ ਕਰਦਿਆਂ ਕਰਦਿਆਂ ਇਹਨਾਂ ਨੂੰ ਸਾਡੇ ਢਾਈ ਢਾਈ ਏਕੜ, ਪੰਜ ਏਕੜ ਜ਼ਮੀਨ ਸੀ ਸਾਰੀ, ਤੇ ਇੱਕ ਬਾਬੇ ਨੂੰ ਢਾਈ ਏਕੜ ਆਈ, ਇੱਕ ਨੂੰ ਢਾਈ ਏਕੜ ਆਈ। ਤੇ ਸਾਡੇ ਜਿਹੜੇ ਮੇਰੇ ਜਿਹੜੇ ਬਾਬਾ ਜੀ ਸੀ, ਦਾਦਾ ਜੀ, ਉਹ ਆਪਣੇ ਭਰਾ ਨੂੰ ਕਹਿਣ ਲੱਗੇ ਕਿ ਯਾਰ ਮੇਰੇ ਮੁੰਡੇ ਤਾਂ ਹੁਣ ਥੋੜ੍ਹੇ ਵੱਡੇ ਹੋ ਗਏ ਆ, ਤੇਰੇ ਛੋਟੇ ਆ, ਤੇ ਤੂੰ ਅੱਧਾ ਕਿੱਲਾ ਹੋਰ ਲੈ ਲਾ, ਤੇ ਤੂੰ ਤਿੰਨ ਲੈ ਲਾ ਤੇ ਸਾਨੂੰ ਦੋ ਰਹਿਣ ਦੇ, ਇਹ ਹੁਣ ਆਪਣੀ ਕਿਸਮਤ ਖਾ ਲੈਣਗੇ।
ਹੂੰ। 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 ਅੱਛਾ। ਹੂੰ।
ਤੇ ਉਹ ਬੜੇ ਖੁਸ਼ ਇੰਟਰਨਲੀ ਕਿ ਅਸੀਂ ਸਾਨੂੰ ਵਧੀਆ ਮਿਲ ਗਿਆ, ਜ਼ਿਆਦਾ ਮਿਲ ਗਿਆ, ਤੇ ਪਤਾ ਨਹੀਂ ਸੀਗਾ ਕਿ ਇੱਥੇ ਤੱਕ ਪਹੁੰਚ ਜਾਣੀ ਗੱਲ।
ਹੂੰ। ਜ਼ਿਆਦਾ ਮੈਂ ਹਾਂ। ਹਾਂ।
ਔਰ ਉਸ ਵੇਲੇ ਸਾਡੇ ਗ੍ਰੈਂਡਫਾਦਰ ਨੇ ਆਪਣੇ ਮੁੰਡਿਆਂ ਨੂੰ ਬਿਠਾ ਕੇ ਕਿਹਾ ਵੀ ਮੈਨੂੰ ਜ਼ਿੰਦਗੀ 'ਚ ਕੁਛ ਨਾ ਦਿਓ, ਮੈਨੂੰ ਸਿਰਫ ਜ਼ਮੀਨ ਲੈ ਕੇ ਦਿਓ।
ਹੂੰ। ਅੱਛਾ।
ਤੇ ਉਹ ਹੀ ਜਿਹੜੀ ਉਹ ਆਪਣੇ ਪਿਓ ਦੀ ਮੂੰਹ ਚੋਂ ਨਿਕਲੀ ਹੋਈ ਆਵਾਜ਼ ਨੂੰ ਪੂਰੇ ਕਰਦਿਆਂ ਕਰਦਿਆਂ, ਔਰ ਜਦੋਂ ਵੀ ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਵੀ ਰਜਿਸਟਰੀ ਕਰਾਉਣੀ ਨਵੀਂ ਜ਼ਮੀਨ ਦੀ, ਤੇ ਆ ਕੇ ਪਹਿਲਾਂ ਆਪਣੇ ਪਿਓ ਦੇ ਅੱਗੇ ਰੱਖਣੀ ਕਿ ਬਾਪੂ ਆ ਲੈ, ਹੋਰ ਲੈ, ਹੋਰ ਲੈ।
ਹੂੰ। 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 ਹੂੰ।
ਔਰ ਮੈਂ ਆਪਣੇ ਦਾਦਾ ਜੀ ਦਾ ਚਿਹਰਾ ਵੇਖਦਾ ਹੁੰਦਾ ਸੀ ਕਿ ਉਹ ਮਤਲਬ ਉਸ ਜੱਟ ਨੂੰ ਇੰਨੀ ਕੁ ਤਸੱਲੀ ਹੁੰਦੀ ਸੀ, ਉਹਨੇ ਇਹੀ ਕਹਿਣਾ ਕਿ ਯਾਰ ਮੈਂ ਨਾ ਆਪਣੀ ਰਿਸ਼ਤੇਦਾਰੀ 'ਚ ਨੀਵਾਂ ਮਹਿਸੂਸ ਕਰਦਾ ਹੁੰਦਾ ਸੀ ਕਿਉਂਕਿ ਮੇਰੇ ਕੋਲ ਪੈਲੀ ਹੈ ਨਹੀਂ ਸੀ, ਬਾਕੀ ਰਿਸ਼ਤੇਦਾਰਾਂ ਕੋਲ ਬਹੁਤ ਜ਼ਿਆਦਾ ਸੀ।
ਹੂੰ। ਹਾਂ। ਹਾਂ। ਤੇ ਜਦੋਂ ਕਦੇ ਰਜਿਸਟਰੀ ਲਿਆ ਕੇ ਉਹਨਾਂ ਨੂੰ ਦੇਣੀ ਕਿ ਬਾਪੂ ਜੀ ਆਹ ਜ਼ਮੀਨ ਲੈ ਲਈ ਆਪਾਂ ਜਾਂ ਇੱਦਾਂ ਕਰਨ ਲੱਗੇ ਜਾਂ, ਉਹਨਾਂ ਦਾ ਫਿਰ ਰਿਐਕਸ਼ਨ ਕੀ ਹੁੰਦਾ ਸੀ?
ਤੇ ਮੈਨੂੰ
ਕਈ ਵਾਰੀ ਨਾ ਬੰਦੇ ਦਾ ਭਾਵੁਕ ਮਨ ਵੀ ਭਰ ਜਾਂਦੇ ਨੇ, ਕਈ ਵਾਰੀ ਉਹਨਾਂ ਦੇ ਬੋਲ ਨਿਕਲ ਜਾਂਦੇ ਨੇ, ਕਿਉਂਕਿ ਉਦੋਂ ਪੁਰਾਣੇ ਬਜ਼ੁਰਗ ਤਾਂ ਵੈਸੇ ਹੀ ਇੱਕ ਮੈਨੂੰ ਲੱਗਦਾ ਕਿ ਬਹੁਤ ਸਤਿਕਾਰਕ ਹੁੰਦੇ ਸੀਗੇ। ਉਹਨਾਂ ਦੇ ਬੋਲ ਮੈਂ ਸੁਣਨਾ ਚਾਹੁੰਦਾ ਵੀ ਕੀ ਹੁੰਦੇ।
ਯੂਜੂਅਲੀ ਉਹਨਾਂ ਨੇ ਇੱਕ ਹੀ ਗੱਲ ਕਹਿਣੀ ਕਿ ਜੀਂਦੇ ਰਹੋ ਪੁੱਤਰੋ, ਕਿ ਇੱਦਾਂ ਦਾ ਪੁੱਤ ਜਿਹੜੇ ਪੁੱਤ ਆ ਨਾ, ਉਹ ਰੱਬ ਸਾਰੀ ਦੁਨੀਆ 'ਚ ਦੇਵੇ, ਤੁਹਾਡੇ ਵਰਗੇ ਪੁੱਤ ਦੇਣ।
ਹੂੰ ਹੂੰ
ਤੇ ਨਾਲੇ ਉਹਨਾਂ ਨੇ, ਕਿਉਂਕਿ ਸਾਡਾ ਨਾ ਕੰਬੀਨੇਸ਼ਨ ਪਰਿਵਾਰ 'ਚ ਬੜੇ ਮਤਲਬ ਇੱਕ ਇੰਟਰਸਟਿੰਗ ਜਿਹਾ ਕੰਬੀਨੇਸ਼ਨ ਹੈ। ਜਿੱਦਾਂ ਮੇਰੇ ਜਿਹੜੇ ਸਾਡੇ ਵੱਡੇ ਸਰਦਾਰ ਸਾਹਿਬ ਸਰਦਾਰ ਕਪੂਰ ਸਿੰਘ ਜੀ, ਉਹ ਬੜੇ ਸਟ੍ਰਿਕਟ, ਬੜੇ ਅਸੂਲੀ, ਬੜੇ ਅਸੂਲੀ, ਕਮਿਊਨਿਸਟ ਸੋਚ ਵਾਲੇ, ਮਿਹਨਤ ਕਰਨ ਵਾਲੇ, ਕਦੀ ਕੋਈ ਮਤਲਬ ਮਤਲਬ ਸ਼ਰਾਬ ਦੀ ਗਲਾਸੀ ਨੂੰ ਹੱਥ ਵੀ ਨਹੀਂ ਲਾਉਣਾ, ਦਬਕਾ ਮਾਰਨਾ।
ਹੂੰ ਹੂੰ ਮੈਂ ਹੁਣ ਇੱਥੇ ਹੀ ਆਉਣਾ ਸੀਗਾ ਅੱਗੇ। ਹਾਂ ਹਾਂ ਹਾਂ
ਤੇ ਜਿਹੜੇ ਭਰਾ ਉਹ ਜ਼ਿਮੀਂਦਾਰ, ਦੇਸੀ ਸ਼ਰਾਬ ਕੱਢ ਕੇ ਪੀਣ ਵਾਲੇ ਤੇ ਭਰਾ ਤੋਂ ਚੋਰੀ ਪੀਣ ਵਾਲੇ।
ਹਾਂ ਹਾਂ
ਤੇ ਉਹ ਜਦੋਂ ਰਜਿਸਟਰੀ ਜਾਣੀ ਤੇ ਉਹਨਾਂ ਨੇ ਦੇਖ ਕੇ ਉਹਨਾਂ ਨੇ ਆਸ਼ੀਰਵਾਦ ਦੇਣੇ, ਤੇ ਜਦੋਂ ਵੱਡਾ ਭਰਾ ਚੱਲ ਜਾਣਾ, ਉਹਨਾਂ ਨੇ ਕਹਿਣਾ ਬਾਪੂ ਆ ਫਿਰ ਇੱਕ ਪੈਗ ਦਾ ਲਾ ਖੁਸ਼ੀ 'ਚ, ਪੈਗ ਵੀ ਲਾ ਲਏ। ਉਹਨਾਂ ਨੇ ਕਹਿਣਾ ਚੰਗਾ ਵੀ ਆ ਜਾਓ ਕਰ ਲਈਏ ਕੋਈ।
ਅੱਛਾ, ਕਹਿੰਦੇ ਸਰਦਾਰ ਕਪੂਰ ਸਿੰਘ ਹੁਣੀ ਇੰਨਾ ਕੁ ਜ਼ਿਆਦਾ ਸਟ੍ਰਿਕਟ ਸੀਗੇ ਤੁਹਾਡੇ ਨਾਲ ਵੀ ਡਾਂਗ ਨਾਲ ਕਹਿੰਦੇ ਵੀ ਚੰਗਾ ਨਾਤਾ ਰਿਹਾ ਤੁਹਾਡਾ। ਕਹਿੰਦੇ ਕਹਿੰਦੇ ਵੀ ਹੁਣ ਚਲੋ ਇੱਥੇ ਨਹੀਂ ਹੈਗੇ ਦੁਨੀਆ ਤੇ, ਕਹਿੰਦੇ ਵੀ ਅਜੇ ਵੀ ਰਮਨਜੀਤ ਸਿੱਕੀ ਇੰਨਾ ਡਰਦੇ ਆ ਵੀ ਵੀ ਉਹਨਾਂ ਦੇ ਜਾਣ ਤੋਂ ਬਾਅਦ ਵੀ ਡਰ ਲੱਗਾ ਹੀ ਰਹਿੰਦਾ।
ਉਹ ਸਾਡੇ ਨਾ ਜੀ ਇੱਕ ਮਸ਼ਹੂਰ ਹੁੰਦੀ ਸੀ ਗੱਲ ਇਹ ਭਰਾਵਾਂ ਦੀ। ਇਹ ਚਾਰੇ ਭਰਾ ਜਿਹੜੇ ਆ ਨਾ ਮੇਰੇ ਫਾਦਰ ਸਾਹਿਬ, ਉਹ ਜਿਹੜੇ ਵੀ ਸਾਡੇ ਚੋਂ ਮੁੰਡੇ ਨੂੰ ਇਹਨਾਂ ਨੇ ਫੜਨਾ ਨਾ ਥਾਪੜਨਾ, ਤੇ ਮੁੜ ਕੇ ਇੱਕ ਹੀ ਗੱਲ ਕਹਿਣੀ ਕਿ ਰੰਬਾ ਤੇ ਮੁੰਡਾ ਕਹਿੰਦੇ ਚੰਡਿਆ ਹੀ ਚੰਗਾ ਹੁੰਦਾ।
ਹਾਂ ਹਾਂ, ਚੰਡਿਆ ਹੀ ਚੰਗਾ।
ਇਹਨਾਂ ਨੇ ਚੰਡ ਚੰਡ ਕੇ ਸਿੱਧਾ ਕਰਤਾ। ਚਲੋ ਸਾਡੇ 'ਚ ਵਲ ਵੀ ਬੜੇ ਸੀ, ਵਲ ਵੀ ਬੜੇ ਸੀ ਤੇ ਥੋੜ੍ਹੀਆਂ ਮਨਮਰਜ਼ੀਆਂ ਜ਼ਿਆਦੀਆਂ ਕਰਦੇ ਸੀ, ਪਰ ਉਹਨਾਂ ਨੇ ਜੋ ਸਾਨੂੰ ਸਾਨੂੰ ਉਹਨਾਂ ਨੇ ਦੋ ਤਿੰਨ ਤਰੀਕੇ ਨਾਲ ਅਸੀਂ ਜਿਹੜੇ ਉਹਨਾਂ ਤੋਂ ਸਿੱਖੇ ਆ।
ਅੱਛਾ। ਹਾਂ। ਹੂੰ
ਇੱਕ ਤਾਂ ਉਹਨਾਂ ਨੂੰ ਵੇਖ ਕੇ ਬਹੁਤ ਸਿੱਖਿਆ ਕਿ ਜਦੋਂ ਤੁਹਾਡਾ ਬਾਪ ਚੌਵੀਆਂ ਘੰਟਿਆਂ 'ਚੋਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦਾ ਹੋਵੇ, ਤੁਹਾਡੇ ਚਾਚੇ ਵੀਹ ਵੀਹ ਘੰਟੇ ਕੰਮ ਕਰਦੇ ਹੋਣ, ਠੀਕ ਹੈ ਨਾ
ਜੀ ਹੂੰ ਹਾਂ, ਉਹ ਇੱਕ ਪਰਿਵਾਰ ਨੂੰ ਠੀਕ ਕਰਦੇ ਕਰਦੇ ਦੂਸਰਾ ਪਰਿਵਾਰ ਨਾਰਾਜ਼ ਹੋ ਗਿਆ ਖਡੂਰ ਸਾਹਿਬ ਵਾਲਾ।
ਸਰ? ਉਹ ਉਹਨਾਂ ਨੂੰ ਮੈਂ ਫਿਰ ਠੀਕ ਕਰ ਲਿਆ ਹੁਣ ਦੋ ਸਾਲਾਂ 'ਚ।
ਹੋ ਗਿਆ ਠੀਕ?
ਹਾਂ ਹਾਂ, ਨਾ ਨਾ, ਹੁਣ ਤਾਂ ਹੁਣ ਤਾਂ ਬੱਚੇ ਵੀ ਵੱਡੇ ਹੋ ਗਏ ਜੀ।
ਹੁਣ ਤਾਂ ਨਹੀਂ ਕਿਤੇ ਹਿੱਲੋਗੇ?
ਹੁਣ ਤਾਂ ਇਹ ਮੈਨੂੰ ਕਹਿੰਦੇ ਤੂੰ ਇੱਥੇ ਕਰਦਾ ਕੀ ਹੈ?
ਹਾਂ। ਅੱਛਾ, ਵੀ ਹਲਕੇ 'ਚ ਰਹੋ।
ਉਹ ਕਹਿੰਦੇ ਤੂੰ ਇੱਥੇ ਹੀ ਕਰਦਾ। ਮੈਂ ਤੁਹਾਨੂੰ ਇੱਕ ਬੜਾ ਇੰਸੀਡੈਂਟ ਦੱਸਦਾ ਜੀ। ਜਦੋਂ ਦੋ ਹਜ਼ਾਰ ਬਾਈ 'ਚ ਮੈਂ ਇਲੈਕਸ਼ਨ ਹਾਰ ਗਿਆ, ਮੈਂ ਇੱਥੇ ਘਰੇ ਆਇਆ ਰਿਜ਼ਲਟ ਤੋਂ ਬਾਅਦ ਆਪਣੇ ਆਫਿਸ 'ਚ ਸਾਰਿਆਂ ਨੂੰ ਮਿਲ ਕੇ ਦਸ ਕੁ ਵਜੇ ਮੈਂ ਇੱਥੇ ਪਹੁੰਚਾ।
ਹੂੰ
ਮਾਹੌਲ ਤਾਂ ਹੁੰਦਾ ਹੀ ਹੈ ਥੋੜ੍ਹਾ ਜਿਹਾ ਘਰ ਦੇ ਵਿੱਚ ਕਿ ਵੀ ਇਹ ਕੀ ਬਣ ਗਿਆ ਹੈ ਨਾ।
ਹੁੰਦਾ। ਹੂੰ
ਅਤੇ ਮੇਰੀ ਵਾਈਫ ਨੇ ਰੋਟੀ ਦਿੱਤੀ, ਮੈਂ ਦੋ ਕੁ ਬੁਰਕੀਆਂ ਖਾਧੀਆਂ ਤੇ ਮੈਂ ਆਪਣੀ ਵਾਈਫ ਨੂੰ ਕਿਹਾ ਮੈਨੂੰ ਹੁਣ ਸਵੇਰ ਤੱਕ ਕੋਈ ਡਿਸਟਰਬ ਨਾ ਕਰਿਓ, ਮੈਂ ਉੱਥੇ ਸੌਣ ਲੱਗਿਆ ਜਾ ਕੇ।
ਹੂੰ ਹੂੰ
ਮੈਂ ਦਰਵਾਜ਼ਾ ਬੰਦ ਕਰਕੇ ਸੌਂ ਗਿਆ ਤੇ ਸਾਢੇ ਕੁ ਗਿਆਰਾਂ ਵਜੇ ਤੇ ਦਰਵਾਜ਼ਾ ਖੜਕਿਆ ਤੇ ਮੈਂ ਖਿਝਿਆ ਅੰਦਰੋਂ। ਮੈਂ ਕਿਹਾ ਤੈਨੂੰ ਮੈਂ ਆਖਿਆ ਕਿ ਮੈਂ ਕੌਣ ਆ? ਉਹ ਕਹਿੰਦੀ ਮੈਂ ਆ ਜੀ।
ਹੂੰ
ਮੈਂ ਤੈਨੂੰ ਸੁਣਿਆ ਨਹੀਂ, ਮੈਂ ਤੈਨੂੰ ਆਖਿਆ ਕਿ ਦਰਵਾਜ਼ਾ ਕਿ ਮੈਨੂੰ ਡਿਸਟਰਬ ਸਵੇਰ ਤੱਕ ਨਹੀਂ।
ਹੂੰ
ਕਹਿੰਦੀ ਚਾਚਾ ਜੀ ਆਏ।
ਹੂੰ ਅੱਛਾ।
ਉਹ ਚਾਚਾ ਜੀ ਜੀਂਦੇ ਸੀ। ਤੇ ਮੈਂ ਦਬਦਾ ਛਾਲ ਮਾਰ ਕੇ ਉੱਠਿਆ, ਸਾਫਾ ਸੁਫਾ ਬੱਧਾ, ਮੈਂ ਦਰਵਾਜ਼ਾ ਖੋਲ੍ਹਿਆ, ਮੈਂ ਕਿਹਾ ਚਾਚਾ ਜੀ ਪੈਰੀਂ ਹੱਥ ਲਾਇਆ। ਉਹ ਜੱਟ ਸੀ, ਉਹਨੇ ਗਾਲ ਕੱਢ ਕੇ ਮੈਨੂੰ ਕਹਿੰਦਾ ਇੱਥੇ ਹੀ ਕਰਦਾ ਤੂੰ?
ਹੂੰ ਹੂੰ
ਮੈਂ ਕਿਹਾ ਜੀ ਮਤਲਬ?
ਕਹਿੰਦੇ ਤੂੰ ਇੱਥੇ ਹੀ ਕਰਦਾ? ਮੈਂ ਕਿਹਾ ਕਿ ਮੈਂ ਕਿੱਥੇ ਜਾਣਾ ਸੀ ਹੋਰ? ਕਹਿੰਦੇ ਚੱਲ ਖਡੂਰ ਸਾਹਿਬ।
ਹੂੰ।
ਮੈਂ ਕਿਹਾ ਚਾਚਾ ਜੀ ਕਿ ਆਪਾਂ ਇੱਦਾਂ ਦਾ ਇਲੈਕਸ਼ਨ ਨਹੀਂ ਜਿੱਤ ਪਾਏ। ਕਹਿੰਦੇ ਮੈਨੂੰ ਪਤਾ।
ਹੂੰ।
ਕਹਿੰਦੇ ਜਦ ਤੱਕ ਤੂੰ ਜਿੱਤਦਾ ਨਹੀਂ ਨਾ, ਉਦੋਂ ਤੱਕ ਵਾਪਸ ਨਹੀਂ ਆਉਣਾ।
ਹੂੰ।
ਚੱਲ, ਕਹਿੰਦੇ ਬੋਰੀਆ ਬਿਸਤਰਾ, ਮੈਂ ਤੈਨੂੰ ਇਹੀ ਕਹਿਣ ਆਇਆ ਕਿ ਜੋ ਤੈਨੂੰ ਚਾਹੀਦਾ ਤੂੰ ਮੈਨੂੰ ਦੱਸਣਾ, ਤੈਨੂੰ ਪੈਸੇ ਕਿੰਨੇ ਚਾਹੀਦੇ ਆ, ਤੈਨੂੰ ਗੱਡੀਆਂ ਕਿੰਨੀਆਂ ਚਾਹੀਦੀਆਂ, ਤੈਨੂੰ ਬੰਦੇ ਕਿੰਨੇ ਚਾਹੀਦੇ ਆ, ਮੈਂ ਇੱਥੋਂ ਸਭ ਭੇਜੂੰਗਾ, ਪਰ ਤੂੰ ਜਿੱਤ ਕੇ ਦੁਬਾਰਾ ਵਾਪਸ ਆਉਣਾ।
ਅੱਛਾ। ਹੂੰ। ਹੂੰ।
ਉਨੀ ਦੇਰ ਤੱਕ ਤੂੰ ਉੱਥੇ ਮਿਹਨਤ ਕਰ, ਚੱਲ ਤੇਰਾ ਹੁਣ ਇੱਥੇ ਕੋਈ ਕੰਮ ਨਹੀਂ।
ਹੂੰ। ਹੁਣ ਫਿਰ ਉੱਥੇ ਹੀ ਰਹਿਣਾ।
ਸੋ ਮਤਲਬ ਕਹਿਣ ਦਾ ਇਹ ਹੈ ਕਿ ਉਹ ਉਹ ਦੋ ਸਾਲਾਂ 'ਚ ਫਿਰ ਮੈਂ ਉਹ ਇਹ ਇਸ ਪਰਿਵਾਰ ਦੀ ਤਾਕਤ ਜਿਹੜੀ ਪਿੱਛੇ ਸਪੋਰਟ ਨਾਲ ਮੈਂ ਫਿਰ ਉਹਨਾਂ ਸਾਰਿਆਂ ਕੋਲ ਗਿਆ, ਖਡੂਰ ਸਾਹਿਬ ਇੱਕ ਸੌ ਬੱਤੀ ਪਿੰਡਾਂ 'ਚ ਮਾਫੀਆਂ ਮੰਗੀਆਂ, ਉਹਨਾਂ ਦੇ ਪੈਰੀ ਹੱਥ ਲਾਏ ਕਿ ਭਾਈ ਮੇਰੇ ਹਾਲਾਤ ਜਿਹੜੇ ਕੁਛ ਇੱਦਾਂ ਦੇ ਸੀ ਜਿੱਥੇ ਮੈਂ ਨਹੀਂ ਸੀ ਉਸ ਗੱਲ 'ਚੋਂ ਨਿਕਲਦਾ, ਮੇਰਾ ਸਾਰਾ ਕੁਝ ਢੇਰ ਢਹਿ ਢੇਰੀ ਹੋ ਜਾਣਾ ਸੀ।
ਹਾਂ। ਹੂੰ। ਹਾਂ। ਹੂੰ।
ਦੁਨੀਆ ਨੂੰ ਭਾਜੀ ਇੱਕ ਗੱਲ ਆ, ਇੱਕ ਪੱਕੀ ਗੱਲ ਆ, ਤੁਸੀਂ ਵੀ ਸ਼ਾਇਦ ਐਗਰੀ ਕਰੋਗੇ, ਮੇਰੇ ਖਿਲਾਫ ਕਿਸੇ ਕੋਲ ਕੁਛ ਨਹੀਂ ਹੈ ਸਿਵਾਏ ਗੈਰ ਹਾਜ਼ਰੀ ਤੋਂ।
ਹੂੰ। ਹੂੰ।
ਸਿਰਫ ਉਹ ਕਹਿੰਦੇ ਤੂੰ ਗੈਰ ਹਾਜ਼ਰ ਰਿਹਾ। ਅੱਜ ਤੁਸੀਂ ਜਿਹਨੂੰ ਮਰਜ਼ੀ ਪੁੱਛ ਲਓ, ਉਹ ਕਹਿੰਦਾ ਭਾ ਜੇ ਕਿਤੇ ਤੂੰ ਆਹ ਦੋ ਸਾਲਾਂ ਨੂੰ ਪਹਿਲਾਂ ਰਹਿੰਦਾ ਨਾ ਇੱਥੇ ਤੇ ਆਪਾਂ ਸੀਟ ਕੱਢ ਗਏ।
ਹੂੰ। ਹੂੰ।
ਠੀਕ ਹੈ, ਤਾਂ ਮੈਂ ਵੀ ਕਹਿੰਦਾ ਕੱਢ ਗਏ ਸੀ।
ਤੇ ਦੋ ਹਜ਼ਾਰ ਚੌਵੀ ਦੇ ਵਿੱਚ ਹੁਣ ਫਿਰ ਕੀ ਤਿਆਰੀ ਆ ਤੁਹਾਡੀ? ਖਡੂਰ ਸਾਹਿਬ ਹਲਕਾ ਕਹਿੰਦੇ ਵੀ ਬਹੁਤ ਹੌਟ ਸੀਟ ਰਹਿਣ ਵਾਲੀ ਆ।
ਦੇਖੋ ਗੱਲ ਇਹ ਆ ਜੀ ਕਿ ਉਹ ਕਹਿੰਦੇ ਨਾ ਕਿ ਹੰਕਾਰ ਜਿਹੜਾ ਨਾ ਉਹ ਬੜੀ ਬਲਾ ਹੁੰਦੀ ਆ, ਕਿ ਜੇ ਬੰਦਾ ਪਹਿਲਾਂ ਹੀ ਕਹਿਣ ਲੱਗ ਪਵੇ ਨਾ ਕਿ ਮੈਂ ਤਾਂ ਐਂ ਕਰ ਦੂੰ, ਮੈਂ ਤਾਂ ਉਹ ਕਰ ਦੂੰ, ਉਹ ਉਹ ਪਰਮਾਤਮਾ ਦਾ ਕੋਈ ਪਤਾ ਨਹੀਂ ਕਿ ਕਿੱਦਾਂ ਕੀ ਕਰ ਦੇਣਾ ਹੁੰਦਾ।
ਹੂੰ। ਹਾਂ। ਹਾਂ।
ਪਰ ਪਹਿਲਾਂ ਨਾਲੋਂ ਸਾਡੀਆਂ ਫੌਜਾਂ ਜਿਹੜੀਆਂ ਉਹਨਾਂ ਦੀ ਤਿਆਰੀ ਵੀ ਪੂਰੀ ਹੈ ਜੀ, ਪੂਰੀ ਆ।
ਹੂੰ।
ਔਰ ਪਹਿਲਾਂ
ਤੇ ਜੇ ਪਾਰਟੀ ਰਮਨਜੀਤ ਸਿੱਕੀ ਹੋਣਾ ਨੂੰ ਮੌਕਾ ਦਿੰਦੀ ਹੈ ਜਾਂ ਤੁਹਾਨੂੰ ਕਹਿੰਦੇ ਆ ਚੋਣ ਲੜਨ ਨੂੰ, ਤੇ ਤੁਸੀਂ ਤਿਆਰ ਹੋ?
ਆਹ ਭਾਜੀ ਮੇਰਾ ਨਾ ਕੁਛ ਮੇਰੇ ਹਾਲਾਤ ਇੱਦਾਂ ਦੇ ਨੇ ਅੱਜ ਅੱਜ ਦੀ ਡੇਟ 'ਚ। ਚੋਣਾਂ ਚਲੋ ਪਾਰਟੀਆਂ ਦੀਆਂ ਹੁੰਦੀਆਂ ਕਰਨਾ, ਹੁਣ ਮੇਰੇ ਮਦਰ ਨਾ ਬੇਸਿਕਲੀ ਇੱਕ ਲਾਸਟ ਸਟੇਜ 'ਤੇ ਆਪਣੀ ਲਾਈਫ ਦੇ, ਬਹੁਤ ਕਮਜ਼ੋਰ, ਬਹੁਤ ਬਿਰਧ, ਔਰ ਹੁਣ ਉਹ ਖਾਣਾ ਵੀ ਛੱਡ ਗਏ।
ਅੱਛਾ। ਹੂੰ। ਅੱਛਾ ਜੀ।
ਅਤੇ ਮੇਰਾ ਖਿਆਲ ਹੈ ਕਿ ਇੱਕ ਬੱਚਾ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਉਹਨਾਂ ਦੇ ਜਿਹੜੀਆਂ ਲਾਸਟ ਸਮਾਂ ਨਾ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਉਹ ਉਹ ਦਿਖਾਵਾਂ।
ਹੂੰ। ਹੂੰ।
ਮੈਂ ਆਹ ਇੰਟਰਵਿਊ ਤੋਂ ਬਾਅਦ ਤੁਹਾਨੂੰ ਮੈਂ ਆਪਣੇ ਮਦਰ ਨੂੰ ਦਿਖਾਊਂਗਾ ਵੀ, ਤੁਸੀਂ ਵੇਖ ਕੇ ਹੀ ਕਹਿ ਦਿਓਗੇ ਕਿ ਭਾਜੀ ਤੁਹਾਡਾ ਬਣਦਾ ਨਹੀਂ ਇਲੈਕਸ਼ਨ ਲੜਨਾ।
ਹੂੰ। ਨਹੀਂ, ਪਰ ਇਹ ਜਿਹੜੀ ਤੁਸੀਂ ਗੱਲ ਕਹੀ ਆ, ਮੈਂ ਤੁਹਾਡੇ ਨਾਲ ਐਗਰੀ ਹਾਂ ਵੀ ਇਹ ਵਾਕਈ ਨਹੀਂ ਬਣਦਾ, ਕਿਉਂਕਿ ਇਹ ਸਮਾਂ ਮੁੜ ਕੇ ਆਉਣਾ ਨਹੀਂ, ਮੁੜ ਕੇ ਨਹੀਂ ਆਉਣਾ।
ਇਹ ਮੁੜ ਕੇ ਨਹੀਂ ਆਉਣਾ। ਔਰ ਉਹ ਔਰ ਉਹ ਮਨ 'ਚ ਜਿਹੜੀ ਆ ਉਹ ਉਹ ਗੱਲ ਉਹ ਹਮੇਸ਼ਾ ਰਹਿ ਜਾਣੀ ਆ ਕਿ ਯਾਰ ਆਪਾਂ ਉਹ ਸੋਚਦੇ ਰਹੇ ਜਿਹਨੇ ਸਾਨੂੰ ਪਾਲ ਕੇ ਵੱਡਾ ਕੀਤਾ, ਉਹ ਵਿਚਾਰੀ ਕੀ ਕੀ ਪਤਾ ਅਖੀਰ ਕਿ ਉਹੀ ਕਹਿੰਦੀ ਹੋਵੇ ਕਿ ਉਹਨੂੰ ਬੁਲਾ, ਮੇਰੀ ਵਾਈਫ ਨੂੰ ਕਵੇ ਕਿ ਉਹਨੂੰ ਸਿੱਕੀ ਨੂੰ ਬੁਲਾ, ਮੈਂ ਵੇਹਣਾ
ਹੂੰ। ਹਾਂ। ਹੂੰ। ਹਾਂ। ਅਤੇ ਤੁਸੀਂ ਉੱਥੇ ਹੋਰ ਮਾਵਾਂ ਨੂੰ ਸਾਂਭਣ ਦੇ ਹੋ ਤੇ ਇੱਥੇ ਆਪਣੀ ਮਾਂ।
ਨਹੀਂ। ਉੱਥੇ ਅਸੀਂ ਮਾਂ ਭੈਣ ਕਰਨ ਡਏ ਹੋਣਾ, ਸਾਂਭਣ ਕੇ ਉੱਥੇ ਤਾਂ ਗਾਲਾਂ ਇੱਕ ਦੂਜੇ ਨੂੰ ਚੱਲਣ ਡੀਆਂ ਹੋਣੀਆਂ।
ਮੇਰਾ ਆਖਰੀ ਸਵਾਲ ਆ ਕਿ ਰਮਨਜੀਤ ਸਿੱਕੀ ਦੇ ਲਈ ਵੈਸੇ ਤਾਂ ਮੈਂ ਬੜੀਆਂ ਚੀਜ਼ਾਂ ਕਲੀਅਰ ਤੁਸੀਂ ਆਪਣੀਆਂ ਗੱਲਾਂ 'ਚ ਕਰ ਦਿੱਤੀਆਂ, ਤੁਹਾਡੇ ਲਈ ਪਹਿਲੇ ਨੰਬਰ ਦੇ ਉੱਪਰ ਕੀ ਚੀਜ਼ ਆ?
ਹਾਂਜੀ,
ਸਿਆਸਤ, ਕਾਰੋਬਾਰ, ਪਰਿਵਾਰ, ਪਰਿਵਾਰ ਤਾਂ ਹੋਊਗਾ, ਦੂਜੇ ਨੰਬਰ ਦਾ ਦੱਸ ਦਿਓ ਵੀ ਕਿਹੜੀ ਚੀਜ਼ ਹੈ।
ਮੈਂ ਸਿਆਸਤ ਪਰਿਵਾਰ ਵਾਂਗੂ ਕਰਦਾ ਜੀ।
ਹੂੰ
ਮੈਂ ਸਿਆਸਤ ਪਰਿਵਾਰ ਵਾਂਗੂ ਕਰਦਾ।
ਹੂੰ
ਮੈਂ ਅੱਜ ਤੱਕ ਕਿਸੇ ਨੂੰ ਟੋਆ ਨਹੀਂ ਦਿੱਤਾ ਔਰ ਮੈਂ ਜਿੰਨੇ ਮੇਰੇ ਨਾਲ ਜੁੜੇ ਆ ਖਡੂਰ ਸਾਹਿਬ ਹਲਕੇ ਦੇ, ਉਹਨਾਂ ਦੇ ਬੱਚਿਆਂ ਨੂੰ ਜਿੰਨਾ ਵੀ ਵੱਧ ਤੋਂ ਵੱਧ ਹੋ ਸਕਦਾ ਮੈਂ ਸੰਗਰਾਮ, ਇਮਾਨ, ਅਮਤੇਸ਼ਵਰ ਜਿਹੜੇ ਸਾਡੇ ਕਰਨ, ਆਦਵੀਰ, ਜੁਗਾਦਵੀਰ, ਨਵ- ਨਵਰੂਪ, ਹਰਮਨ, ਇਹਨਾਂ ਵਾਂਗੂ ਹੀ ਮੈਂ ਗਾਈਡ ਕਰਦਾ ਉਹਨਾਂ ਨੂੰ ਵੀ।
ਹੂੰ ਹੂੰ ਹੂੰ
ਮੇਰੇ ਕੋਈ ਓਹਲਾ ਨਹੀਂ। ਮੈਨੂੰ ਕੋਈ ਕਹਿ ਦੇਵੇ ਕਿ ਆਹ ਅੰਕਲ ਮੇਰਾ ਆਹ ਕਿੱਦਾਂ, ਆਹ ਕਿੱਦਾਂ, ਮੈਂ ਉਹਨੂੰ ਕਹਿੰਦਾ ਕਿ ਆਇਆ ਨਹੀਂ ਐ ਕਰ ਲਾ, ਆਇਆ ਨਹੀਂ ਐ ਕਰ ਲਾ।
ਹੂੰ ਹੂੰ
ਸੋ ਮੈਂ ਪਰ- ਸਿਆਸਤ ਕਦੀ ਇਹਨੂੰ ਇੱਕ ਕਿੱਤਾ ਸਮਝ ਕੇ ਨਹੀਂ ਕੀਤੀ, ਇਹਨੂੰ ਪਰਿਵਾਰ ਸਮਝ ਕੇ ਕੀਤੀ ਆ।
ਹੂੰ ਹੂੰ ਹੂੰ
ਇਹੀ ਮੇਰੀ ਸਟਰੈਂਥ ਆ, ਇਹੀ ਸਟਰੈਂਥ ਨੂੰ ਅਸੀਂ ਅੱਗੇ ਲਿਜਾਣਾ ਔਰ ਇਸੀ ਸਟਰੈਂਥ ਨੇ ਮੈਨੂੰ ਸਿਆਸਤ 'ਚ ਕਾਮਯਾਬੀ ਕਰਨਾ।
ਹੂੰ
ਔਰ ਜਿਹੜਾ ਕਾਰੋਬਾਰ ਹੈ, ਕਾਰੋਬਾਰ ਤੋਂ ਬਿਨਾਂ ਮੈਂ ਲੋਕਾਂ ਦੀਆਂ ਜੇਬਾਂ ਨੂੰ ਤੱਕਦਾ ਰਹੂੰਗਾ।
ਹੂੰ
ਮੇਰੇ ਅੰਦਰ ਇੱਕ ਕਮਜ਼ੋਰੀ ਇਹੋ ਜਿਹੀ ਆ ਜਾਣੀ ਆ ਜਿਹਦੇ 'ਚ ਮੇਰੀ ਡੋਮੀਨੇਸ਼ਨ ਜਿਹੜੀ ਉਹ ਖਤਮ ਹੋ ਜਾਣੀ ਆ, ਜਿਹੜੀ ਮੇਰੀ ਇੱਕ ਹੋਲਡ ਆ, ਮੇਰੀ ਇੱਕ ਪੋਜੀਸ਼ਨ ਆ, ਉਹ ਉਹ ਖਤਮ ਹੋ ਜੂਗੀ।
ਹੂੰ ਹੂੰ
ਜੇ ਮੈਂ ਪੈਸੇ ਲੈ ਕੇ ਤੁਹਾਡੇ ਤੋਂ ਤੁਹਾਡਾ ਕੰਮ ਕਰੂੰਗਾ ਨਾ, ਤਾਂ ਮੇਰੀ ਉਹ ਕੁਆਲਿਟੀ ਜਿਹੜੀ ਆ ਉਹ ਤੁਸੀਂ ਐਪਰੀਸ਼ੀਏਟ ਨਹੀਂ ਕਰੋਗੇ, ਭਾਵੇਂ ਮੈਂ ਜਿੰਨਾ ਮਰਜ਼ੀ ਸੱਚਾ ਤੁਹਾਨੂੰ ਐਡਵਾਈਸ ਦੇ ਰਿਹਾ।
ਹੂੰ ਹੂੰ ਨਹੀਂ, ਇਹ ਗੱਲ ਤਾਂ ਤੁਹਾਡੀ ਹਲਕੇ ਦੇ ਵਿੱਚ ਤਾਂ ਲੋਕ ਕਹਿੰਦੇ ਹੀ ਆ ਵੀ ਉਹ ਚੰਗਾ ਧਨਾਢ ਬੰਦਾ ਹੈ, ਉਹ ਧਾਕੜ ਬੰਦਾ ਕਹਿ ਦਿੰਦੇ ਕਈ।
ਹਾਂ, ਉਹ ਉਹ ਉਹਦੇ ਚ ਕਾਰਨ ਵੀ ਇਹੀ ਹੈ ਜੀ ਕਿ ਮੈਨੂੰ ਮੈਂ ਇਹੀ ਸੋਚ ਕੇ ਚੱਲਦਾ ਕਿ ਜੇ ਆਪਾਂ ਸੀ ਸਿਆਸਤ ਕੀ ਹੈ ਜੀ, ਸਿਆਸਤ ਸਿਰਫ ਤੇ ਸਿਰਫ ਜੋ ਤੁਹਾਨੂੰ ਸਾਰੀ ਉਮਰ ਸਮਾਜ ਨੇ ਦਿੱਤਾ ਹੈ, ਉਹ ਪੇ ਬੈਕ ਹੈ।
ਹਾਂ। ਹੂੰ ਹੂੰ
ਮੈਂ ਸਿਆਸਤ ਇੱਦਾਂ ਕਰਦਾ ਕਿ ਉਹ ਪੇ ਬੈਕ ਆ, ਮੈਂ ਮੈਂ ਹੁਣ ਸਮਾਜ ਨੂੰ ਕੀ ਦੇ ਸਕਦਾ,
ਹੂੰ ਹੂੰ
ਠੀਕ ਹੈ। ਤੇ ਜੇ ਮੈਂ ਪੈਸੇ ਲੈ ਕੇ ਕੰਮ ਕਰਾਂ, ਇਹਦਾ ਮਤਲਬ ਮੈਂ ਚੋਰੀ ਸਿਖਾਊਂਗਾ।
ਹੂੰ
ਜੇ ਮੈਂ ਇਮਾਨਦਾਰੀ ਨਾਲ ਕਰੂੰਗਾ ਤਾਂ ਮੈਨੂੰ ਦੇਖ ਕੇ ਚਾਰ ਬੰਦੇ ਹੋਰ ਇਮਾਨਦਾਰੀ ਨਾਲ ਕਰਨਗੇ,
ਇਮਾਨਦਾਰੀ ਜੇ ਆਪ ਨਾ ਲਵਾਂਗੇ ਤੇ ਫਿਰ ਲੋਕ ਵੀ ਉਸ ਤਰੀਕੇ ਨਾਲ ਹੀ ਡੀਲ ਕਰਨ।
ਉਹ ਉਹ ਸੋਚਣਗੇ ਨਾ, ਮੇਰੇ ਨਾਲ ਮੇਰੇ ਨਾਲ ਗੱਲ ਕਰਨਗੇ ਜਾਂ ਸਮਾਜ ਦੇ ਵਿੱਚ ਉਹ ਵਿਚਰਨਗੇ, ਕੁਛ ਤਾਂ ਭੈ ਰੱਖਣਗੇ ਕਿ ਨਹੀਂ ਯਾਰ ਮਿਹਨਤ ਕਰਕੇ ਖਾਣਾ ਚੰਗਾ।
ਹਾਂ। ਹੂੰ ਹੂੰ ਹਾਂ, ਬਿਲਕੁਲ ਠੀਕ ਗੱਲ ਆ ਸਿੱਕੀ ਸਾਹਿਬ, ਤੁਹਾਡੇ ਨਾਲ ਬੈਠ ਕੇ ਗੱਲਾਂ ਬਾਤਾਂ ਕਰਕੇ ਇੱਕ ਆਪਣੇ ਆਪ ਨੂੰ ਬੜੀ ਮੈਨੂੰ ਲੱਗਦਾ ਕਿ ਗੁਰੂ ਨਾਲ ਜੁੜਨ ਵਾਲੀ ਤੇ ਇੱਕ ਪਰਿਵਾਰ ਦੀ, ਭਰਾਵਾਂ ਦੀ ਜਿਹੜੀ ਉਹ ਅਹਿਮੀਅਤ ਹੈ, ਉਹ ਹੋਰ ਮੈਨੂੰ ਲੱਗਦਾ ਕਿ ਕਲੈਰਿਟੀ ਸਾਡੇ ਮਨਾਂ ਦੇ ਵਿੱਚ ਵੀ ਆਈ। ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you ਭਾਜੀ, thank you so much, thank you so much.